ਤੁਹਾਨੂੰ ਵੀ ਕੁੱਟਿਆ ਹਾਂ ਹਾਂ ਜੀ ਮੈਨੂੰ ਕੁੱਟਿਆ ਤੇ ਮੇਰੇ ਬੇਟੀ ਨੂੰ ਵੀ ਮਾਰਿਆ ਹੈ ਕਾਰਨ ਕਾਰਨ ਹੀ ਕੁੱਟਿਆ ਉਹ ਕਹਿੰਦੇ ਵਸ ਖਾਲੀ ਘਰ ਤੇ ਚਲੇ ਜਾਓ ਨਹੀਂ ਨਹੀਂ ਕੋਈ ਸ਼ਾਮ ਤੱਕ ਮਾਰਦੇ ਨੇ ਨਹੀਂ ਕਾਰਨ ਕਾਰਨ ਹੀ ਕੁੱਟਿਆ ਕਾਰਨ ਮੇਰੀ ਬੇਟੀ ਨੂੰ ਤਾਂ ਪਰੇਸ਼ਾਨ ਕਰਦਾ ਸੀ ਉਹਦਾ ਉਹ ਬੇੜਾ ਕੌਣ ਸੀ ਉਹਦਾ ਨਾਮ ਕੀ ਹੋਗਾ ਨਹੀਂ ਤੁਹਾਂ ਦੀ ਬੇਟੀ ਕਿੰਨੀ ਮੋੜੀ 15 ਸਾਲ ਦੀ ਹੈ ਉਹ ਸਕੂਲੋਂ ਵੀ ਜਾਂਦੀ ਨੂੰ ਕਰ ਪਰੇਸ਼ਾਨ ਕਰਦਾ ਹੂੰ ਕਿ ਗਏ ਸਾਡੇ ਘਰ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਤੇ ਮੇਰੇ ਹਸਬੰਦ ਤੇ ਮੇਰੇ ਬੇਟੇ ਨੂੰ ਲੋਹਾਂ ਨਾਲ ਕਰਕੇ ਇੱਕ ਤਰਫਾ ਮਾਰ ਕੇ ਚਲੇ ਗਏ ਸੀ ਬਹੁਤ ਹੱਤ ਤੁਹਾਨੂੰ ਵੀ ਪੁੱਟਿਆ ਗਿਆ ਉਹਨਾਂ ਦੇ ਮੰਮੀ ਪਾਪਾ ਸਾਰੇ ਨਾਲ ਸੀ ਤੇ ਹੱਥ ਪੈਰ ਵੀ ਜੋੜੇ ਪਰ ਉਹਨਾਂ ਨੇ ਕਿਸੇ ਨੇ ਸੁਧਾਉਣੇ ਸਾਡੀ ਉਹਨਾਂ ਨੂੰ ਸਾਰੇ ਹਸਨਾ ਆ ਕੇ ਤੇ ਤਰਪਾਨਾ ਸੀ ਉਹ ਵਰ ਸੀ ਬਹੁਤ ਆਏ ਹਿਆਰ ਜੀ ਜਿਨ੍ਹਾਂ ਨਾਲ ਮੇਰੇ ਹਸਬੰਦ ਤੇ ਮੇਰੇ ਬੇਟੇ ਨੂੰ ਲੋਹਾਂ ਨਾਲ ਕਰਕੇ ਮਾਰ ਕੇ ਚਲੇ ਗਏ ਤੁਹਾਨੂੰ ਵੀ ਕੁੱਟਿਆ ਹਾਂ ਹਾਂ ਜੀ ਮੇਰੀ ਕੁੱਟਿਆ ਤੇ ਮੇਰੇ ਬੇਟੀ ਨੂੰ ਵੀ ਮਾਰਿਆ ਕਾਰਨਕਾਰੀ ਨੂੰ ਲੁਕਾ ਕੇ ਉਹ ਕਹਿੰਦੇ ਵਸ ਸਾਡੀ ਘਰ ਤੇ ਚਲੇ ਜਾਓ ਨਹੀਂ ਅਸੀਂ ਤਾਂ ਸ਼ਾਮ ਤੱਕ ਮਾਰ ਦੇਣਾ ਨਹੀਂ ਕਾਰਨਕਾਰੀ ਨੂੰ ਲੁਕਾ ਕੇ ਤੁਹਾਨੂੰ ਮੇਰੀ ਬੇਟੀ ਨੂੰ ਤੁਹਾਨੂੰ ਪਰੇਸ਼ਾਨ ਕਰਦਾ ਸੀ ਉਹਦਾ ਉਹਦਾ ਬੇਟਾ ਕੌਣ ਸੀ ਉਹਦਾ ਨਾਮ ਕੋਵਨ ਸੀ ਤੁਹਾਡੀ ਬੇਟੀ ਨੂੰ ਕਿਵੇਂ ਮਾਰਿਆ ਉਹਦੀ 15 ਸਾਲ ਦੀ ਹੁੰਦਾ ਸਕੂਲ ਆਉਂਦੀ ਜਾਂਦੀ ਉਹਨੂੰ ਕੰਮ ਪਰੇਸ਼ਾਨ ਕਰਦਾ ਸੀ ਹੂੰ ਤੇ ਮੇਰੀ ਬੇਟੀ ਨੂੰ ਕਹਿੰਦਾ ਜੇ ਨਾ ਤੂੰ ਆਪਣੇ ਘਰ ਦੱਸਿਆ ਤੇ ਮੈਂ ਤੇਰੇ ਘਰੇ ਆ ਕੇ ਦਾੰਦ ਖੱਲਿਓਂ ਕਿ ਸਾਰਿਆਂ ਨੂੰ ਮਾਰ ਦੇਣਾ ਉਹਨੇ ਓਦਾਂ ਹੀ ਕੀਤਾ ਜਦੋਂ ਨੇਰੀ ਬੇਟੀ ਨੇ ਦੱਸਤਾ ਦੂਜੇ ਵੀ ਨਹੀਂ ਤੁਹਾਡੇ ਘਰ ਆਏ ਨੇ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਹਾਂਜੀ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਸਾਨੂੰ ਕੋਈ ਕੋਚ ਨਹੀਂ ਰਿਹਾ ਤੇ ਇਹ ਉਹਨਾਂ ਨੂੰ ਵੀ ਸਾਡੇ ਤੇ ਰੱਪੇ ਜੀ ਕਿਹਾ ਜਾਂਦਾ ਹੈ ਤੇ ਰਾਜੀਨਾਮਾ ਕਰਨਾ ਕਿੰਨੇ ਲੋਕ ਆਉਂਦੇ ਸਾਨੂੰ ਫੋਨ ਆਉਂਦੇ ਇਹ ਵਸ ਰਾਜੀਨਾਮਾ ਕਰਾਉਂਦੇ ਪੁਲਿਸ ਵਾਲੇ ਵੀ ਕਿਹਾ ਜਾਂਦਾ ਹਾਂਜੀ ਤੂੰ ਫਿਰ ਮਾਰ ਕੀ ਕਰਦਾ ਪ੍ਰਸ਼ਾਸਨ ਮਾਫ਼ ਕਰਵਾਸ ਜੀ ਇਨਸਾਫ਼ ਚਾਹੀਏ ਸਾਡੇ ਨਾਲ ਇਨਸਾਫ਼ ਹੋਵੇ ਤੇ ਉਹਨਾਂ ਦੀ ਤੰਗ ਨਹੀਂ ਕਿ ਅਸੀਂ ਤੁਹਾਨੂੰ ਮਾਰ ਦੇਣਾ ਠੀਕ ਹੈ ਹਾਂ ਜੀ ਕੀ ਜਾਂਦਾ ਤੇਰਾ ਨਾਮ ਬਲਵੰਦਰ ਸਿੰਘ ਇਹ ਕੀ ਗੱਲਬਾਤ ਹੋਈਏ ਕੱਲ ਵਰਗਾ ਹੀ ਕੁਝ ਨਹੀਂ ਹੋਈ ਮੈਂ ਆਪਣੇ ਘਰ ਸੀਗਾ ਤੇ ਕੁਝ ਮੁੰਡਿਆਂ ਨੇ ਸਿਗਦੇ ਤੱਕੇ ਪੰਜ ਮੁੰਡੇ ਦੇ ਉਹ ਪਰੋਂ ਛੱਤ ਤੋਂ ਆਏ ਸਾਡੀ ਛੱਤ ਪੂਰੀ ਹੈ ਉੱਪਰ ਕੋਈ ਤੇ ਕੋਈ ਲੱਗੇ ਨੇ ਗੋਂਕੇ ਵਗੈਰਾ 15 ਵੀ ਇਕੱਠੇ ਜਣੇ ਹੋ ਗਏ ਨੇ ਤੇ ਧਾਰ ਹਥਿਆਰ ਸੀ ਉਹਨਾਂ ਦੀ ਕੋਲ ਤੇ ਉਹਨਾਂ ਨੇ ਆ ਕੇ ਜੀ ਮਗਨਾ ਫੋਟੋ ਮਾਰ ਸ਼ੁਰੂ ਕਰਨੀ ਕੀਤੀ ਉਸ ਤੋਂ ਬਾਅਦ ਮੈਨੇ ਡੰਨ ਰੱਖਿਆ ਉਹਨਾਂ ਨੇ ਤੇ ਮੈਨੂੰ ਕਹਿੰਦੇ ਵੀ ਜੇ ਤੁਸੀਂ ਰਿਪੋਰਟ ਦਿੱਤੀ ਅਪਾਤਮ ਅਗਲੀ ਵਾਰ ਜਾਨੂੰ ਆਂਗਾ ਕਿ ਮੈਨੂੰ ਮੇਰੀ ਫੈਮਲੀ ਨੂੰ ਮੇਰੀ ਬੇਟੀ ਨੂੰ ਮੇਰੀ ਵਾਈਫ ਨੂੰ ਤੇ ਮੇਰੇ ਬੇਟੇ ਨੂੰ ਸਾਨੂੰ ਚੰਗੀਆਂ ਤਰ੍ਹਾਂ ਹਰੇਕ ਹਥਿਆਰ ਦੇ ਨਾਲ ਫੋਟੋ ਮਾਰ ਕਰਕੇ ਲੋਹਣ ਕਰਨ ਕਰਕੇ ਮਾਰ ਕੇ ਛੁੱਟ ਦੇ ਦੇਗੇ ਅਸੀਂ ਰੱਬ ਸ਼ੁੱਕਰ ਵੀ ਬਚੇ ਜੀ ਕਿ ਕਿ ਤੋਂ ਪਹਿਲਾਂ ਕੀ ਮਤਲਬ ਸਾਡੇ ਕੋਈ ਲੱਗਿਆ ਹੁੰਦਾ ਉਸ ਤੋਂ ਪਹਿਲਾਂ ਉਹ ਭੱਜ ਗਏ ਸੀ ਇਥੋਂ ਸਾਨੂੰ ਪੂਰੀ ਤਰ੍ਹਾਂ ਕੁੱਟ ਕੇ ਗਏ ਆ ਹਰ ਇੱਕ ਹਥਿਆਰ ਸਾਡੇ ਤੇ ਮਾਰਿਆ ਕਿੰਨੇ ਜਣੇ ਫਟਰ ਹੋਏ ਸੀ ਅਸੀਂ ਦੋ ਜਣੇ ਫਟਰ ਹੋਏ ਜੀ ਬਾਕੀ ਮੇਰੇ ਵਾਈਫ ਦੇ ਤੇ ਮੇਰੀ ਬੇਟੀ ਤੇ ਦਰਉਣੀ ਸੱਟਾਂ ਲੱਗੀਆਂ ਜਿਹੜੀਆਂ ਕਿ ਮਤਲਬ ਜਿੰਮੇ ਦੀ ਉਹਨਾਂ ਦੇ ਬਾਲਗੂੜ ਟੋਟੇ ਕਿੰਨੇ ਕ ਜਾਨੇ ਸੀ 15 20 ਜਣੇ ਸੀਗੇ ਜੀ ਟੋਟਲ ਜਿਹੜੇ ਆਏ ਸੀਗੇ ਸਾਡੇ ਤੇ ਵੀ ਉਹਨਾਂ ਨੂੰ ਕੋਈ ਪਛਾਣੀ ਨਹੀਂ ਸੀ ਕਿਹਨਾਂ ਕੌਣ ਸੀਗੇ ਕਹਿੰਦੀ ਗੱਲ ਉਹ ਕੋਈ ਰੰਜਿਸ਼ ਨਹੀਂ ਸੀ ਲੱਗੀ ਜੀ ਮੇਰੀ ਬੇਟੀ ਆ 15 ਸਾਲ ਦੀ ਤੇ ਉਹਨੂੰ ਇੱਕ ਲੜਕਾ ਜੀ ਜੋਵਨ ਉਹ ਤੰਗ ਪਰੇਸ਼ਾਨ ਕਰਦਾ ਸੀ ਰਸਤੇ ਦੇ ਵਿੱਚ ਘੇੜਦਾ ਸੀ ਧਮਕੀਆਂ ਦਿੰਦਾ ਸੀ ਕਿ ਮੇਰਾ ਨੰਬਰ ਫੜ ਮੇਰੇ ਨਾਲ ਗੱਲਬਾਤ ਕਰ ਤੇ ਇਹ ਤੂੰ ਨਹੀਂ ਕਰੇਂਗੀ ਮੈਂ ਤੇਰੇ ਭਰਾ ਨੂੰ ਜਾਂ ਤੇਨੂੰ ਮਾਰ ਦੂੰਗਾ ਤੁਹਾਡੇ ਘਰ ਮੈਂ ਉਤਰਿਆ ਆਉਂਗਾ ਮੈਨੂੰ ਕੋਈ ਰੋਕ ਨਹੀਂ ਸਕਦਾ ਤੇ ਮਤਲਬ ਕਿ ਮੇਰੀ ਪੂਰੀ ਚੱਲਦੀ ਇੱਥੇ ਤੇ ਕੋਈ ਮੈਨੂੰ ਫੜ ਨਹੀਂ ਸਕਦਾ ਜਦ ਤੱਕ ਨਾ ਕਿਸ ਨੇ ਫੜਾਇਆ ਮੈਨੂੰ ਤੇ ਇਹ ਸ਼ਬਦ ਬੋਲ ਕੇ ਉਹਨੇ ਜ਼ਬਰਦਸਤੀ ਮੇਰੇ ਬੱਚੇ ਨੂੰ ਉਹਨੇ ਪਹਿਲਾਂ ਨੰਬਰ ਫੜਾਇਆ ਆਪਣਾ ਤੇ ਫਿਰ ਉਸ ਤੋਂ ਬਾਅਦ ਧਮਕਾਇਆ ਡਰਾਇਆ ਕਿ ਤੂੰ ਮੈਨੂੰ ਫੋਨ ਨਹੀਂ ਕਰਦੀ ਤੇ ਇੱਕ ਦਿਨ ਕੋਠੇ ਦੇ ਘੜ ਕੇ ਸਾਹਮਣੇ ਦੂਜੇ ਕੋਠੇ ਤੇ ਕਹਿੰਦਾ ਕਿ ਮੈਂ ਤੁਹਾਡੇ ਘਰ ਉੱਤਰ ਲੱਗਿਆ ਨਹੀਂ ਮੈਨੂੰ ਫੋਨ ਕਰ ਮੇਰੀ ਬੇਟੀ ਉਸ ਦਿਨ ਕੱਲੀ ਸੀ ਘਰ ਅਸੀਂ ਗਏ ਹੋ ਸੀ ਬਾਹਰ ਚਰਚ ਦੇ ਵਿੱਚ ਤੇ ਮੇਰੀ ਬੇਟੀ ਨੇ ਆਪਣੇ ਫੋਨ ਆਪਣੀ ਮੰਮੀ ਦੇ ਫੋਨ ਤੋਂ ਉਹਨੂੰ ਫੋਨ ਕੀਤਾ ਫਿਰ ਉਹਨੇ ਉਹਨਾਂ ਨਾਲ ਗੱਲਬਾਤ ਕੀਤੀ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਸੀ ਉਹਨੂੰ ਸਮਝਾਇਆ ਮੌਤਵਰ ਬੰਦਿਆਂ ਨੂੰ ਵਿੱਚ ਪਾ ਕੇ ਉਹਨੂੰ ਸਮਝਾਇਆ ਉਹਦੇ ਪਾਪਾ ਨਾਲ ਵੀ ਗੱਲ ਕੀਤੀ ਸਮਝਾਇਆ ਕਿ ਆਪਣੇ ਬੇਟੇ ਨੇ ਸਮਝਾ ਮੇਰੀ ਬੇਟੀ ਨਵਾਲਾ ਦਾ ਗਲਤ ਕੰਮ ਕਰ ਰਹੀ ਹੈ ਉਦੇ باوجود ਵੀ ਮਤਲਬ ਉਹਨੂੰ ਇਹ ਡਰ ਪਏ ਕੋਈ ਨਹੀਂ ਹੈਗਾ ਕਿ ਹਾਂ ਸੀ ਮਤਲਬ ਕਿ ਉਹਦੇ ਪਾਪਾ ਨਾਲ ਗੱਲ ਕੀਤੀ ਹੈ ਚਾਰ ਬਹੁਤ ਔਰ ਬੰਦਿਆਂ ਦੀ ਗੱਲ ਕੀਤੀ ਆ ਉਹਨੇ ਮਿਲ ਕੇ ਫੇਰ ਵੀ ਬੰਦੇ ਘਰ ਲੈ ਕੇ ਆਏ ਸਾਡੇ ਤੇ ਹਮਲਾ ਕੀਤਾ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ ਕੁੱਟ ਮਾਰ ਕੀਤੀਆਂ ਮੇਰੇ ਬੇਟੇ ਦਾ ਸਿਰ ਪੂਰਾ ਖੋਲ ਦਿੱਤਾ ਪਿੱਛੇ ਤੋਂ ਮੇਰਾ ਸਿਰ ਸਾਰਾ ਉੱਪਰੋਂ ਪਾੜ ਦਿੱਤਾ ਆ ਪੁਲਿਸ ਨੂੰ ਕੰਪਲੇਂਟ ਕੀਤੀ ਭਾਜੀ ਪੁਲਿਸ ਦੀ ਕੋਈ ਸੁਣਵਾਈ ਨਹੀਂ ਅਸੀਂ ਕੰਪਲੇਂਟ ਕੀਤੀ ਆ ਇੱਥੇ ਸਾਡੇ ਬਿਆਨ ਵੀ ਲੈ ਕੇ ਗਏ ਆ ਬਿਆਨ ਮੇਰੇ ਬੇਟੇ ਦੇ ਲੈ ਕੇ ਗਏ ਆ 17 ਸਾਲ ਦਾ ਜੋ ਕਿ ਨਵਾਲਕ ਆ ਸੈਨ ਜਬਰਨ ਮੇਰੇ ਤੋਂ ਕਰਵਾ ਕੇ ਲੈ ਕੇ ਗਏ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਪੜਨ ਲਈ ਦਿਓ ਤਾਂ ਉਹਨਾਂ ਦਾ ਜਵਾਬ ਸੀਗਾ ਕਿ ਆਪਾਂ ਦੋ ਤੋਂ ਤਿੰਨ ਵਾਰ ਫੇਰ ਬਿਆਨ ਲੈਣਾ ਹੋਣਾ ਵੇ ਇਹ ਹਜੇ ਕੱਚਾ ਬਿਆਨ ਆ ਪਰ ਜਦੋਂ ਬਾਅਦ ਵਿੱਚ ਮੈਂ ਫੋਨ ਕਾਲ ਤੇ ਐਸ.ਆਈ. ਸਾਹਿਬ ਨਾਲ ਗੱਲ ਕੀਤੀ ਤੇ ਉਹ ਮੈਨੂੰ ਗਪਾਲ ਜੀ ਕਹਿ ਰਹੇ ਆ ਕਹਿੰਦੇ ਵੀ ਨਹੀਂ ਤੁਹਾਡਾ ਫਾਈਨਲ ਸੀਗਾ ਉਹ ਬਿਆਨ ਮੈਂ ਕਿਹਾ ਵੀ ਸਰ ਤੁਸੀਂ ਤੇ ਮੈਨੂੰ ਕਿਹਾ ਸੀ ਫਿਰ ਉਹ ਮੁੱਕਰ ਕੇ ਕਹਿੰਦੇ ਮੇਰੇ ਕੋਲ ਦੋਨੋਂ ਟਾਈਮ ਦੀ ਰਿਕਾਰਡਿੰਗ ਆ ਜਦੋਂ ਉਹ ਮੁੱਕਰੇ ਇੱਥੇ ਵੀ ਉੱਥੇ ਵੀ ਤੇ ਉਹਨਾਂ ਨੇ ਮਨਨ ਕੀ ਸਮਝਦੇ ਜਿਹੜਾ ਪੁਲਿਸ ਕੋਈ ਕਾਰਵਾਈ ਨਹੀਂ ਕਰੇ ਪੁਲਿਸ ਕਾਰਵਾਈ ਹੁਣ ਦੇਖੋ ਜੀ ਸਿੱਧੀ ਗੱਲ ਆ ਪੁਲਿਸ ਕਾਰਵਾਈ ਕੋਈ ਨਹੀਂ ਹੋ ਰਹੀ ਸਾਡੇ ਤੇ ਸਾਡੀ ਕੋਈ ਹੈਲਪਿੰਗ ਹੋ ਰਹੀ ਕਿਸੇ ਵੀ ਪੱਕੋਂ ਸਾਨੂੰ ਮਤਲਬ ਕਿ ਅਗਰ ਪੁਲਿਸ ਦੇ ਪੁਲਿਸ ਨਹੀਂ ਜਾਂਦੀ ਸਾਡੇ ਕੋ ਅੱਗੇ ਬਿਆਨ ਦ ਤੁਸੀਂ ਸਾਰੇ ਮੇਰੀ ਹਾਲਤ ਦੇਖੋ ਮੈਨੂੰ ਕਿਸੇ ਉਜਤ ਘਰ ਹੀ ਨਾ ਗੱਲ ਹੋਈ ਸਾਡੀ ਨਹੀਂ ਸਾਡੀ ਗੱਲ ਹੁਣੇ ਮੇਰੀ ਵਾਈਫ ਉਹ ਵੀ ਇੱਥੇ ਆ ਮੈਂ ਇੱਥੇ ਆ ਮੈਨੂੰ ਚੱਕਰ ਆਉਂਦੇ ਆ ਜੇ ਮੈਂ ਖੜਾ ਹੁੰਨਾ ਤੇ ਮੈਂ ਨਹੀਂ ਜਾ ਸਕਦਾ ਪੁਲਿਸ ਕਹੀ ਜਾਂਦੀ ਹੈ ਕਿ ਟਾਈਮ ਦਿੱਤਾ ਤੁਸੀਂ ਆਉਂਦੇ ਨਹੀਂ ਤੁਸੀਂ ਆਉਂਦੇ ਨਹੀਂ ਸਾਡੀ ਕੋਈ ਸੁਣਉਂਦਾ ਸਾਨੂੰ ਟਾਈਮ ਦੱਸ ਸਾਨੂੰ ਸਾਨੂੰ ਸਿਰ ਫੋਨ ਤੇ ਜਿਹੜੇ ਉਹਨਾਂ ਦੇ ਵਿੱਚ ਬੰਦੇ ਆ ਉਹ ਫੋਨ ਤੇ ਦੱਸਦੇ ਆ ਕਿ ਤੁਹਾਨੂੰ ਇੰਨੇ ਟਾਈਮ ਤੇ ਕੱਲ ਵੀ 6 ਵਜੇ ਬੁਲਾਇਆ ਸੀਗਾ ਪਰ ਮੇਰੀ ਹਾਲਤ ਨਹੀਂ ਜਾਣਦੀ ਮੇਰੀ ਵਾਈਫ ਕਿੱਦਾਂ ਮੈਨੂੰ ਛੱਡ ਕੇ ਜਾ ਸਕਦੀ ਇੱਥੇ ਕੋਈ ਦਵਾਈ ਵਾਲਾ ਨਹੀਂ ਕੋਈ ਮੈਨੂੰ ਫੁਰਮਾਨ ਕੀ ਕਰਦੇ ਮੰਗ ਸਾਡੇ ਨਾਲ ਦੇਖੋ ਬੰਦੇਆਂ ਦੇ ਮੂੰਹ ਖੁੱਲੇ ਪਿਆ ਬਹੁਤ ਜ਼ਿਆਦਾ ਹਲੇ ਤੱਕ 4-5 ਦਿਨ ਹੋ ਚੱਕੇ ਹਨ 29 ਤਰੀਕ ਦੀ ਵਾਰ ਦਾਤਾ ਹਲੇ ਤੱਕ ਉਹ ਬੰਦੇ ਆਜ਼ਾਦ ਘੁੰਮਦੇ ਆ ਕੋਈ ਕਾਰਵਾਈ ਨਹੀਂ ਉਹ ਸਿੱਧੇ ਕਹਿੰਦੇ ਫਿਰਦੇ ਆ ਵੀ ਅਸੀਂ ਬੰਦਾ ਵੱਢਤਾ ਤੇ ਉਹਨਾਂ ਤੋਂ ਕੁਝ ਨਹੀਂ ਹੋਇਆ ਤੇ ਜੇ ਦੁਬਾਰਾ ਪੰਗਾ ਲਏਗਾ ਉਹਨੇ ਮੈਨੂੰ ਧਮਕੀ ਦਿੱਤੀ ਹੈ ਮੇਰੇ ਗਨ ਰੱਖ ਕੇ ਇੱਥੇ ਕਿ ਜੇ ਤੂੰ ਰਿਪੋਰਟ ਕੀਤੀ ਆਪਾਂ ਤੇਰੇ ਬੋਲੇ ਅਗਲੀ ਵਾਰ ਗੋਲੀਆਂ ਮੱਥੇ ਜਮਾ ਦੇਣੇ ਭਾਜੀ ਉਹ ਮਾਰ ਸਕਦੇ ਆ ਕਿਉਂਕਿ ਉਹਨਾਂ ਨੇ ਪਹਿਲਾਂ ਵਾਰ ਦਾਤ ਘਰ ਦੇ ਵਿੱਚ ਘੁਸਕੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਬਸ ਮੇਰੀ ਇਹੀ ਮੰਗ ਹੈ ਜੀ ਕਿ ਦੇਖੋ ਕੱਲ ਕਲਾ ਨੂੰ ਕੋਈ ਮੇਰੇ ਬੱਚੇ ਨਾਲ ਮੇਰੇ ਦੂਜੇ ਛੋਟੇ ਬੱਚੇ ਬਹੁਤ ਛੋਟੇ ਆ ਮੇਰਾ ਬੇਟਾ ਜੇ 2.5 ਸਾਲ ਦਾ ਸਿਰਫ ਦੂਜਾ ਬੇਟਾ 9 ਸਾਲ ਦਾ ਤੇ 17 ਸਾਲ ਦਾ ਬੇਟਾ 15 ਸਾਲ ਦੀ ਬੇਟੀ ਆ ਮੇਰੀ ਵਾਈਫ ਨਾਲ ਕਿਉਂਕਿ ਉਹਨੇ ਕੁੱਟਮਾਰ ਕਰ ਲਈ ਆ ਉਹਨਾਂ ਦੇ ਨਾਲ ਉਹਨਾਂ ਦੀ ਮਦਰ ਵੀ ਆਈ ਆ ਉਹ ਮੁੰਡੇ ਦੀ ਤੇ ਉਹਦੇ ਪਾਪਾ ਵੀ ਸਾਡੇ ਘਰ ਉਤਰੇ ਆ ਠੀਕ ਹੈ ਜੀ ਉਹਨਾਂ ਨੇ ਵੀ ਕੁੱਟਮਾਰ ਕੀਤੀ ਆ ਤੇ ਉਸ ਤੋਂ ਬਾਅਦ ਕੱਲ ਕਲਾ ਨੂੰ ਕੋਈ ਸਾਡਾ ਨੁਕਸਾਨ ਹੁੰਦਾ ਹੈ ਉਹਦੇ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਉਹ ਲੋਕ ਹੋਣਗੇ ਜਿਨ੍ਹਾਂ ਦੇ ਵਿਰੁੱਧ ਅਜਿਹੀ ਕਾਰਵਾਈ ਪਈ ਹੈ ਪਰ ਕੋਈ ਕਾਰਵਾਈ ਸਾਡੀ ਸੁਣਵਾਈ ਨਹੀਂ ਕੀਤੀ ਗਈ। ਠੀਕ ਹੈ। ਜੀ ਸਰ ਇੱਕ ਕੰਪਲੇਂਟ ਆਈ ਸੀ ਕਿ ਤੁਹਾਡੇ ਕੋਲ ਕੀ ਮਾਮਲਾ ਕੀ ਹੈ ਜੀ? ਉਹ ਨਾਮ ਬਲਵਿੰਦਰ ਰਖਿਆ ਗਿਆ ਹੈ ਬਲਵਿੰਦਰ ਸਿੰਘ ਤੇ ਜਗਜੀਤ ਸਿੰਘ ਤੇ ਇਹਨਾਂ ਦਾ ਅਸੇ ਝਗੜਾ ਹੈ ਤੇ ਦੋਨਾਂ ਦਰਾਂ ਨੇ ਡਾਕੜ ਲਾਇਆ ਹੈ ਕਿ ਤੇ ਹਸਪਤਾਲ ਆ ਗਏ। ਬਲਵਿੰਦਰ ਸਿੰਘ ਤੇ ਡਾਕੜਾ ਬਲਵਿੰਦਰ ਸਿੰਘ ਤੇ ਦਾ ਮੜ ਕੇ ਨਾ ਐਸੀ ਸਹਾਸਤਿਕ ਬਿਆਨ ਜਾਣਗਿਆ ਕਾਰਵਾਈ। ਤੋਂ ਉਹਨਾਂ ਵਰਦਸੇ ਨੇ ਬਿਆਨਤਾ ਆਪਣਾ ਵੀ ਜਿੰਨਾ ਚਿਰ ਮੇਰੀ ਐਮਐਲਆਰ ਜਾਰੀ ਨਹੀਂ ਹੁੰਦੀ ਅਭੀ ਜਿੰਨਾ ਸਟਾਦਾ ਨਤੀਜਾ ਨਹੀਂ ਹੁੰਦਾ ਉਹਨਾਂ ਜੇ ਮੈਂ ਕਾਰਵਾਈ ਨਹੀਂ ਕਰੋਣੀ ਤਾਂ ਨਤੀਜਾ ਹੁੰਦੀ ਮੈਂ ਕਾਰਵਾਈ ਕਰਾਵਾਂਗਾ ਉਹ ਆਪਾਂ ਦੀ ਡਟ ਪਈ ਆ ਜੋ ਹੁਣ ਮੇਰੀ ਐਮਐਲਆਰ ਜਾਰੀ ਹੁੰਦੀ ਆ ਤਾਂ ਹੋਰ ਤਰ੍ਹਾਂ ਤੁਸੀਂ ਮੇਰੇ ਕਾਰਵਾਈ ਬਣਦੀ ਕਰ ਲਈ ਕੀ ਦੀ ਸਰ ਝਗੜੇ ਦਾ ਕਾਰਨ ਤਾਂ ਪਤਾ ਲੱਗਾ ਉਹਨਾਂ ਦਾ ਕਹਿਣਾ ਸੀ ਸਾਡੀ ਕੁੜੀ ਦੇ ਛੇੜਛਾੜ ਦਾ ਨਹੀਂ ਅਜੇ ਕੋਈ ਐਸੀ ਗੱਲ ਨਹੀਂ ਦੱਸੀ ਉਹਨਾਂ ਨੇ ਕੋਈ ਜਦੋਂ ਆਪਣਾ ਬਿਆਨ ਮਕਮਲ ਬਿਆਨ ਦੇਣਗੇ ਉਸ ਅਨੁਸਾਰ ਕਾਰਵਾਈ ਹੁੰਦੀ ਹੈ ਠੀਕ ਹੈ